ਰਾਓ ਜੀ, Punjab ninety five film release ਹੋ ਰਹੀ ਹੈ ਸੱਤ ਫਰਵਰੀ ਨੂੰ।
ਇਹ ਕੋਈ ਕਮਰਸ਼ੀਅਲ ਫਿਲਮ ਤਾਂ ਹੈ ਨਹੀਂ ਸੀ ਵੀ ਜਿਹਦੇ ਤੋਂ ਪੈਸੇ ਕਮਾਏ ਜਾਣਗੇ, ਠੀਕ ਹੈ। ਇੱਕ ਭਾਵੁਕ ਸੀ ਤੇ ਇੱਕ ਅਸਲੀਅਤ ਦੇ ਨਾਲ ਜੁੜੀ ਹੋਈ ਇਹ ਫਿਲਮ ਹੈ ਜਿਹੜੀ ਬਣਾਈ ਗਈ ਹੈ।
ਬਿਲਕੁਲ।
ਖਾਲੜਾ ਜੀ ਨੇ ਵੀ ਉਸ ਟਾਈਮ ਦੇਖੋ ਜਦੋਂ ਰਿਪੋਰਟ ਤਿਆਰ ਕੀਤੀ, ਉਹ ਸੁਪਰੀਮ ਕੋਰਟ ਤੱਕ ਗਏ, ਹਾਈ ਕੋਰਟ ਤੱਕ ਗਏ, ਪਰ ਹਾਈ ਕੋਰਟ ਨੇ ਉਹਨਾਂ ਦੀ ਇਸ ਰਿਪੋਰਟ ਨੂੰ ਮੰਨਣ ਤੋਂ ਇਨਕਾਰ ਕਰਤਾ।
ਇਹ ਵਾਲਾ ਐਸ ਐਚ ਓ ਇੰਨੀਆਂ ਲਾਸ਼ਾਂ ਲੈ ਕੇ ਆਇਆ, ਇਹ ਪੁਲਿਸ ਮੁਲਾਜ਼ਮ ਇੰਨੀਆਂ ਲੈ ਕੇ ਆਇਆ, ਐਸ ਐਸ ਪੀ ਸਾਹਿਬ ਇੰਨੀਆਂ ਲੈ ਕੇ ਆਏ, ਟਰੱਕ ਭਰ ਕੇ ਨੌਜਵਾਨਾਂ ਦਾ ਲੈ ਕੇ ਆਏ।
ਬਿਲਕੁਲ।
ਰਾਓ ਜੀ, Punjab ninety five film release ਹੋ ਰਹੀ ਹੈ ਸੱਤ ਫਰਵਰੀ ਨੂੰ, ਪਰ ਉਹ ਬਾਹਰਲੇ ਦੇਸ਼ਾਂ 'ਚ ਹੋ ਰਹੀ ਹੈ। ਇੰਡੀਆ 'ਚ ਜਿਹੜੀ ਹੈ ਉਹ ਫਿਲਮ ਆਏਗੀ ਮਾਰਚ ਦੇ ਵਿੱਚ ਓ ਟੀ ਟੀ ਪਲੇਟਫਾਰਮ, ਸ਼ਾਇਦ ਜ਼ੀ 'ਤੇ ਆਏਗੀ, ਜਿੱਥੋਂ ਤੱਕ ਮੈਨੂੰ ਪਤਾ ਲੱਗਿਆ। ਜਿਹੜਾ ਇਹ ਕਾਰਨ ਬਣਿਆ, ਇਹ ਕਿਉਂ ਬਣਿਆ?
ਦੇਖੋ ਜਦੋਂ ਦਿਲਜੀਤ ਦੋਸਾਂਝ ਨੇ ਥੋੜ੍ਹੇ ਦਿਨ ਪਹਿਲਾਂ ਇਹਦਾ ਪੋਸਟਰ ਪਾਇਆ ਸੀ, ਹੈ ਨਾ, ਤੇ ਇਹਨੇ ਦਲਜੀਤ ਨੇ ਲਿਖਿਆ ਸੀ ਕਿ ਸੱਤ ਫਰਵਰੀ ਨੂੰ ਇਹ ਰਿਲੀਜ਼ ਹੋ ਜਾਏਗੀ ਫਿਲਮ, ਤੇ ਓਨਲੀ ਇੰਟਰਨੈਸ਼ਨਲ ਲਿਖਿਆ ਸੀ ਉਹਨੇ, ਪਰ ਪਤਾ ਨਹੀਂ ਲੱਗਿਆ ਜਲਦਬਾਜ਼ੀ 'ਚ ਬਹੁਤ ਸਾਰੇ ਲੋਕਾਂ ਨੂੰ, ਤੇ ਇਹ ਖਬਰਾਂ ਫੈਲ ਗਈਆਂ ਸੀ ਕਿ ਵੀ ਜਸਵੰਤ ਸਿੰਘ ਖਾਲੜਾ ਵਾਲੀ ਜਿਹੜੀ ਫਿਲਮ ਦਲਜੀਤ ਨੇ ਬਣਾਈ Punjab ninety five, ਕਿ ਉਹ ਰਿਲੀਜ਼ ਹੋਣ ਜਾ ਰਹੀ ਹੈ।
ਜੀ। ਫਰਵਰੀ। ਜੀ।
ਤੇ ਫਿਰ ਦੂਸਰੇ ਇੱਕ ਦਿਨ ਜਾ ਕੇ ਪਤਾ ਲੱਗਿਆ ਜਦੋਂ ਇਹ ਫਿਲਮ ਮੇਕਰਸ ਨੇ ਜਿਹੜਾ ਕਲੀਅਰ ਕੀਤਾ ਕਿ ਨਹੀਂ ਵੀ ਇੰਡੀਆ 'ਚ ਤਾਂ ਨਹੀਂ ਲੱਗ ਰਹੀ, ਪਰ ਇੰਡੀਆ ਤੋਂ ਬਾਹਰ ਜਿੰਨੇ ਵੀ ਦੇਸ਼ ਨੇ ਜਿੱਥੇ ਇੱਥੇ ਪੰਜਾਬੀ ਫਿਲਮਾਂ ਲੱਗਦੀਆਂ ਨੇ, ਉੱਥੇ ਸਾਰਿਆਂ 'ਚ ਇਹ ਸੱਤ ਫਰਵਰੀ ਨੂੰ ਲੱਗੂਗੀ।
ਜੀ।
ਤੇ ਇੱਕ ਬੜੀ ਨਮੋਸ਼ੀ ਹੋਈ ਉਦੋਂ ਪੂਰੇ ਪੰਜਾਬ ਦੇ ਵਿੱਚ ਐਸ ਜੀ ਪੀ ਸੀ ਨੂੰ, ਸਿੱਖ ਸੰਸਥਾਵਾਂ ਨੂੰ, ਕਿ ਫਾਈਨਲੀ ਇੱਕ ਜਿਹੜੀ ਜਸਵੰਤ ਸਿੰਘ ਖਾਲੜਾ ਉਹਨਾਂ ਦੇ ਜੀਵਨ ਤੇ ਜਿਹੜੀ ਫਿਲਮ ਬਣੀ, ਕਿਉਂਕਿ ਇੰਨੇ ਸਾਲ ਹੋ ਗਏ ਹਾਲੇ ਤੱਕ ਤਾਂ ਕਿਸੇ ਨੇ ਇਸ ਵਿਸ਼ੇ ਨੂੰ ਛੋਹਿਆ ਤੱਕ ਨਹੀਂ ਸੀਗਾ।
ਬਿਲਕੁਲ।
ਦਲਜੀਤ ਉਹਨਾਂ ਨੇ, ਉਹਨਾਂ ਦੀ ਟੀਮ ਨੇ, ਉਹਨਾਂ ਦੇ ਫਿਲਮ ਮੇਕਰਸ ਨੇ, ਡਾਇਰੈਕਟਰ ਪ੍ਰੋਡਿਊਸਰ ਨੇ, ਉਹਨਾਂ ਨੇ ਹੌਸਲਾ ਕੀਤਾ ਕਿ ਅਸੀਂ ਜਸਵੰਤ ਸਿੰਘ ਖਾਲੜਾ ਉਹਨਾਂ ਤੇ ਫਿਲਮ ਬਣਾਈਏ, ਠੀਕ ਹੈ ਜੀ।
ਜੀ।
ਹਾਲਾਂਕਿ ਇਹ ਵੀ ਪਤਾ ਸੀਗਾ ਕਿ ਇਹ ਕੋਈ ਕਮਰਸ਼ੀਅਲ ਫਿਲਮ ਤਾਂ ਹੈ ਨਹੀਂ ਸੀ ਵੀ ਜਿਹਦੇ ਤੋਂ ਪੈਸੇ ਕਮਾਏ ਜਾਣਗੇ, ਠੀਕ ਹੈ। ਇੱਕ ਭਾਵੁਕ ਸੀ ਤੇ ਇੱਕ ਅਸਲੀਅਤ ਦੇ ਨਾਲ ਜੁੜੀ ਹੋਈ ਇਹ ਫਿਲਮ ਹੈ ਜਿਹੜੀ ਬਣਾਈ ਗਈ ਹੈ।
ਬਿਲਕੁਲ।
ਸੋ ਇਹ ਤਾਂ ਸੋਚ ਕੇ ਮੇਕਰਸ ਨੇ ਨਹੀਂ ਬਣਾਇਆ ਕਿ ਅਸੀਂ ਬਹੁਤ ਸਾਰੇ ਪੈਸੇ ਕਮਾ ਲਾਂਗੇ ਜੀ। ਇੱਕ ਸੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜੋ ਸੱਚਾਈ ਸੀ, ਜੋ ਉਦੋਂ ਨੱਬੇ ਤੋਂ ਲੈ ਕੇ ਪਚਾਨਵੇਂ ਤੱਕ ਦੇ ਦਾ, ਵੈਸੇ ਤਾਂ ਪੂਰਾ ਦਹਾਕਾ ਹੀ ਹੋਇਆ, ਪਰ ਇਸ ਦਹਾਕੇ ਦੇ ਦੌਰਾਨ ਜਿਸ ਤਰੀਕੇ ਦੇ ਨਾਲ ਪੰਜਾਬੀ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਜਾ ਰਿਹਾ ਸੀ, ਬੇਕਸੂਰੇ ਨੌਜਵਾਨਾਂ ਨੂੰ ਚੁੱਕ ਕੇ ਮਾਰ ਦਿੱਤਾ ਗਿਆ, ਉਹਨਾਂ ਦੀਆਂ ਲਾਸ਼ਾਂ ਤੱਕ ਪਰਿਵਾਰਾਂ ਨੂੰ ਨਹੀਂ ਮਿਲੀਆਂ, ਤੇ ਉਦੋਂ ਇੱਕ ਪੰਜਾਬੀ ਬੰਦਾ ਖੜਿਆ ਸੀ, ਉਹ ਸੀ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੇ ਪੂਰੀ ਰਿਪੋਰਟ ਤਿਆਰ ਇਹ ਕੀਤੀ ਹੈ ਨਾ।
ਜੀ। ਬੜੇ ਖੂਬਸੂਰਤ। ਬਿਲਕੁਲ।
ਤੇ ਉਹਨਾਂ ਦੀ ਜ਼ਿੰਦਗੀ ਤੇ ਫਿਲਮ ਸੀ। ਤੇ ਤੁਸੀਂ ਦੇਖੋ ਕਿ ਉਹੀ ਪੰਜਾਬ ਪੁਲਿਸ ਜਿਹਦਾ ਜਿਸ ਦਾ ਪਰਦਾਫਾਸ਼ ਭਾਈ ਖਾਲੜਾ ਜੀ ਨੇ ਕੀਤਾ ਸੀ, ਉਸੇ ਪੰਜਾਬ ਪੁਲਿਸ ਨੇ ਉਹਨਾਂ ਦਾ ਵੀ ਹਸ਼ਰ ਉਹਨਾਂ ਹੀ ਬੇਦੋਸ਼ੇ ਸਿੱਖ ਨੌਜਵਾਨਾਂ ਦੇ ਵਰਗਾ ਕੀਤਾ।
ਬਿਲਕੁਲ, ਟ੍ਰੇਲਰ 'ਚ ਬੜੇ ਬੜੇ ਖੂਬਸੂਰਤ ਤਰੀਕੇ ਨਾਲ ਦਿਖਾਇਆ ਗਿਆ ਜਦੋਂ ਉਹ ਜਿਹੜੇ ਲਾਪਤਾ ਦੇ ਆਪਾਂ ਪੋਸਟਰਸ ਕਹਿ ਦਿੰਦੇ ਹਾਂ, ਉਹਨਾਂ ਦੇ ਮੂੰਹ 'ਤੇ ਹੀ ਮਾਰਦਾ ਦਿਲਜੀਤ ਦੇ ਮੂੰਹ 'ਤੇ, ਜੋ ਕਿਰਦਾਰ ਦਿਲਜੀਤ ਨਿਭਾ ਰਹੇ ਨੇ ਖਾਲੜਾ ਜੀ ਦਾ, ਤਾਂ ਉਹਨਾਂ ਦੇ ਮੂੰਹ 'ਤੇ ਮਾਰਦਾ ਵੀ ਆਹ ਚੱਕ ਤੇਰੇ ਲਾਪਤਾ ਦੇ ਪੋਸਟਰ ਲੱਗੇ ਤੇ ਤੂੰ ਵੀ ਲੱਭਣਾ ਤੂੰ ਵੀ ਨਹੀਂ।
ਹੂੰ ਹੂੰ ਜੀ ਹੂੰ ਹਾਂ,
ਤਾਂ ਇੱਦਾਂ ਦਾ ਮਾਹੌਲ ਰਿਹਾ ਉਸ ਉਸ ਉਹਨਾਂ 'ਚ।
ਬਿਲਕੁਲ ਰਿਹਾ, ਬਿਲਕੁਲ ਰਿਹਾ। ਇਹ ਤਾਂ ਖਾਲੜਾ ਜੀ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀਗਾ ਕਿ ਮੈਂ ਜਿਹੜੀ ਰਿਪੋਰਟ ਪੱਚੀ ਹਜ਼ਾਰ ਸਿੱਖ ਨੌਜਵਾਨ ਜਿਹੜੇ ਲਾਪਤਾ ਹੋਏ ਨੇ ਕਿ ਮਿਲੇ ਹੀ ਨਹੀਂ, ਇਹਨਾਂ ਦੀ ਜਿਹੜੀ ਮੈਂ ਤਿਆਰ ਕੀਤੀ ਆ, ਅੰਕੜਿਆਂ ਦੇ ਨਾਲ ਤਿਆਰ ਕੀਤੀ ਹੈ, ਕਿ ਪੰਜਾਬ ਪੁਲਿਸ ਮੇਰੇ ਨਾਲ ਵੀ ਕੁਛ ਵੀ ਕਰ ਸਕਦੀ ਹੈ। ਤੁਸੀਂ ਦੇਖ ਲਓ ਜਿਸ ਦਿਨ ਡਿਸਅਪੀਅਰ ਹੋਏ ਨੇ ਖਾਲੜਾ ਜੀ, ਤੇ ਜਿਹੜੇ ਉਹਨਾਂ ਦੇ ਗਵਾਂਢੀ ਸੀਗੇ, ਤੇ ਉਹ ਸ਼ਾਇਦ ਨਵੰਬਰ ਦਾ ਕੋਈ ਮਹੀਨਾ ਸੀਗਾ ਜੇ ਮੈਂ ਗਲਤ ਨਹੀਂ ਹੋਊਂਗਾ, ਤਾਂ ਉਹ ਆਪਣੇ ਘਰ ਦੇ ਬਾਹਰ ਕਾਰ ਸਾਫ਼ ਕਰਦੇ ਸੀ, ਆਪਣੀ ਕਾਰ ਜਿਵੇਂ ਆਪਾਂ ਧੋ ਲੈਂਦੇ ਹਾਂ, ਧੋਣ ਲੱਗ ਜਾਂਦੇ ਹਾਂ ਆਪਾਂ, ਤੇ ਉਦੋਂ ਹੀ ਮੌਕੇ 'ਤੇ ਪੁਲਿਸ ਆਉਂਦੀ ਆ ਤੇ ਉਹਨਾਂ ਨੂੰ ਚੁੱਕ ਕੇ ਲੈ ਜਾਂਦੀ ਆ।
ਹੂੰ
ਉਹਨਾਂ ਦੇ ਜਿਹੜੇ ਆਸੇ-ਪਾਸੇ ਮੁਹੱਲੇ ਵਾਲੇ ਲੋਕ ਸੀ ਉਹਨਾਂ ਨੇ ਬਕਾਇਦਾ ਦੇਖਿਆ ਵੀ, ਪਰ ਬਾਅਦ 'ਚ ਜਦੋਂ ਪੁਲਿਸ ਤੱਕ ਪਹੁੰਚ ਕੀਤੀ ਕਿ ਸਾਡਾ ਬੰਦਾ ਆਇਆ ਨਹੀਂ, ਪੁਲਿਸ ਸਾਫ਼ ਤੌਰ 'ਤੇ ਉਦੋਂ ਪੁਲਿਸ ਮੁੱਕਰ ਗਈ ਕਿ ਅਸੀਂ ਤਾਂ ਕੋਈ ਅਰੈਸਟ ਇੱਦਾਂ ਦੀ ਪਾਈ ਓ ਨਹੀਂ।
ਹੂੰ
ਉਸ ਦਿਨ ਤੋਂ ਬਾਅਦ ਖਾਲੜਾ ਜੀ ਕਦੇ ਲੱਭੇ ਨਹੀਂ ਹੈਗੇ। ਤੇ ਬਹੁਤ ਸਾਰੀਆਂ ਇਹਦੀਆਂ ਕਹਾਣੀਆਂ ਨੇ ਕਿ ਉੱਦਾਂ ਹੀ ਉਹਨਾਂ ਨੂੰ ਵੀ ਕੋਹ ਕੋਹ ਕੇ ਮਾਰ ਦਿੱਤਾ ਗਿਆ ਹੈ ਨਾ। ਫਿਲਮ ਦੇ ਵਿੱਚ ਇਹੀ ਚੀਜ਼ ਦਿਖਾਉਣ ਦੀ ਕੋਸ਼ਿਸ਼ ਆ। ਪੰਜਾਬ ਦੇ ਲੋਕ ਖੁਸ਼ ਹੋ ਗਏ ਸੀਗੇ ਕਿ ਫਾਈਨਲੀ ਕਿ ਇਹ ਜਿਹੜੀ ਫਿਲਮ ਹੈ, ਕਿਉਂਕਿ ਆਪਣੀ ਉਸ ਦਿਨ ਵੀ ਗੱਲ ਚੱਲ ਰਹੀ ਸੀ, ਕਿਉਂਕਿ ਇੱਥੇ ਨਾ ਕੱਟਾਂ ਨੂੰ ਲੈ ਕੇ ਬਹੁਤ ਸਾਰਾ ਰੌਲਾ ਪਿਆ ਸੀਗਾ, ਬਹੁਤ ਸਾਰੇ ਸੀਨ ਐਸੇ ਸੀ ਜਿਹੜੇ ਸੈਂਸਰ ਬੋਰਡ ਨੇ ਕੱਟੇ ਨੇ ਆਲਰੇਡੀ,
ਹੂੰ ਬਿਲਕੁਲ, ਬਾਨਵੇਂ ਕੇ ਤਰਾਨਵੇਂ ਕੱਟ ਸੀਗੇ ਸ਼ਾਇਦ,
ਸ਼ਾਇਦ ਨੱਬੇ ਤੋਂ ਲੈ ਕੇ ਇੱਕ ਸੌ ਵੀਹ ਪੱਚੀ ਜਿਹੜੇ ਕੱਟ ਨੇ ਉਹ ਕਿਹਾ ਗਿਆ ਕਿ ਇਸ ਫਿਲਮ ਦੇ ਵਿੱਚ ਇੰਡੀਆ ਦੇ ਵਿੱਚ ਲੱਗੇ ਨੇ, ਪਰ ਜਿਹੜੀ ਬਾਹਰ ਫਿਲਮ ਲੱਗੂਗੀ ਉਹ ਘੱਟੋ ਘੱਟ ਖੁਸ਼ੀ ਹੈ ਕਿ ਉਹ ਕੱਟਾਂ ਬਿਨਾਂ ਕੱਟਾਂ ਤੋਂ ਲੱਗੂਗੀ,
ਬਿਨਾਂ ਕਿਸੇ ਕੱਟ ਤੋਂ ਲੱਗ ਗਈ। ਤੇ ਖੁਸ਼ੀ ਦੀ ਗੱਲ ਇਹ ਵੀ ਹੈ ਰਾਓ ਜੀ ਕਿ ਜਿਹੜੀ ਓ ਟੀ ਟੀ 'ਤੇ ਮੂਵੀ ਆ ਰਹੀ ਹੈ ਉਹ ਵੀ ਵਿਦਆਊਟ ਕੱਟਸ ਆ ਰਹੀ ਹੈ।
ਉਹ ਵੀ ਵਿਦਆਊਟ ਕੱਟ ਲੱਗੂਗੀ। ਬਿਲਕੁਲ ਸਹੀ ਗੱਲ ਹੈ, ਪਰ ਇਹਦੇ 'ਚ ਗੱਲ ਇਹ ਹੋ ਜਾਂਦੀ ਆ ਕਿ ਮੇਕਰਸ ਦਾ ਨੁਕਸਾਨ ਬੜਾ, ਇੱਕ ਆਰਥਿਕ ਨੁਕਸਾਨ ਆ ਉਹਨਾਂ ਦਾ।
ਹੂੰ
ਚਲੋ ਉਹਨਾਂ ਨੇ ਫਾਇਦਾ ਸੋਚ ਕੇ ਤਾਂ ਪਹਿਲਾਂ ਵੀ ਫਿਲਮ ਨਹੀਂ ਬਣਾਈ ਸੀਗੀ ਕਿ ਅਸੀਂ ਬਹੁਤ ਸਾਰੇ ਇਹ ਤੋਂ ਕਰੋੜਾਂ ਰੁਪਏ ਕਮਾਉਣੇ ਨੇ, ਪਰ ਫਿਰ ਵੀ ਜਿੰਨਾ ਕੁ ਲੱਗਿਆ ਮੇਕਰਸ ਦਾ ਉਨਾ ਕੁ ਤਾਂ ਖਰਚ ਨਿਕਲਣਾ ਚਾਹੀਦਾ ਸੀ।
ਬਿਲਕੁਲ
ਪਰ ਮੈਨੂੰ ਲੱਗਦਾ ਕਿ ਉਹ ਖਰਚ ਸ਼ਾਇਦ ਉਹਨਾਂ ਦਾ ਨਿਕਲ ਜਾਊਗਾ, ਕਿਉਂਕਿ ਵਰਲਡ ਵਾਈਡ ਇਹ ਚੀਜ਼ ਲੱਗ ਰਹੀ ਆ।
ਨਿਕਲ ਆਊਗਾ। ਬਿਲਕੁਲ
ਤੇ ਇਹਦੇ ਨਾਲ ਇੱਕ ਹੋਰ ਫਾਇਦਾ ਹੋਊਗਾ ਕਿ ਪਤਾ ਲੱਗੂਗਾ ਪੂਰੀ ਦੁਨੀਆ ਨੂੰ। ਖਾਲੜਾ ਜੀ ਨੇ ਵੀ ਉਸ ਟਾਈਮ ਦੇਖੋ ਜਦੋਂ ਰਿਪੋਰਟ ਤਿਆਰ ਕੀਤੀ, ਉਹ ਸੁਪਰੀਮ ਕੋਰਟ ਤੱਕ ਗਏ, ਹਾਈ ਕੋਰਟ ਤੱਕ ਗਏ, ਪਰ ਹਾਈ ਕੋਰਟ ਨੇ ਉਹਨਾਂ ਦੀ ਇਸ ਰਿਪੋਰਟ ਨੂੰ ਮੰਨਣ ਤੋਂ ਇਨਕਾਰ ਕਰਤਾ।
ਬਿਲਕੁਲ ਬਿਲਕੁਲ।
ਕਹਿੰਦੇ ਕਿ ਜੇ ਅਸੀਂ ਤੁਹਾਡਾ ਇਹ ਕੇਸ ਲਾ ਲਿਆ ਨਾ ਕੋਰਟ ਦੇ ਵਿੱਚ, ਤਾਂ ਕਹਿੰਦੇ ਕਿ ਬਹੁਤ ਸਾਰੀਆਂ ਚੀਜ਼ਾਂ ਗਲਤ ਹੋ ਜਾਣਗੀਆਂ। ਤੁਸੀਂ ਦੇਖੋ ਉਦੋਂ ਹਾਈ ਕੋਰਟ ਵੀ ਉਹਨਾਂ ਦੇ ਨਾਲ ਨਹੀਂ ਖੜਿਆ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਸਾਡੀ ਨਿਆਂ ਪ੍ਰਣਾਲੀ ਹੈ ਜੀ, ਸਾਡੀ ਸਟੇਟ ਦੀ ਸਭ ਤੋਂ ਉੱਚੀ ਨਿਆਂ ਪ੍ਰਣਾਲੀ ਆ। ਹਾਈ ਕੋਰਟ ਨੇ ਵੀ ਉਹਨਾਂ ਨੂੰ ਜਵਾਬ ਦਿੱਤਾ। ਫੇਰ ਖਾਲੜਾ ਜੀ ਨੇ ਇਹ ਸੋਚਿਆ ਸੀ ਕਿ ਜੇ ਮੇਰੇ ਦੇਸ਼ ਦੇ ਵਿੱਚ, ਜੇ ਇੰਨੇ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਭਾਰਤ ਕਹਾਉਂਦਾ, ਜੇ ਉੱਥੇ ਇਸ ਚੀਜ਼ ਦੀ, ਇਸ ਸੱਚਾਈ ਦੀ ਵੈਲਿਊ ਨਹੀਂ, ਮੇਰੀ ਰਿਪੋਰਟ ਦੀ ਵੈਲਿਊ ਨਹੀਂ, ਕੋਈ ਸੁਣ ਨਹੀਂ ਰਿਹਾ, ਕੋਈ ਮਨੁੱਖੀ ਅਧਿਕਾਰਾਂ ਦੀ ਗੱਲ ਨਹੀਂ ਹੋ ਰਹੀ, ਤਾਂ ਫਿਰ ਮੈਂ ਇਹਨੂੰ ਇੰਟਰਨੈਸ਼ਨਲ ਲੈਵਲ ਤੇ ਜਾਵਾਂ।
ਬਿਲਕੁਲ।
ਤੇ ਖਾਲੜਾ ਜੀ ਉਦੋਂ ਫਿਰ ਕੈਨੇਡਾ ਤੱਕ ਗਏ। ਇੱਕ ਉਹਨਾਂ ਦੀ ਸਪੀਚ ਹੈ, ਬੜੀ ਲਾਸਟ ਸਪੀਚ ਆ ਉਹਨਾਂ ਦੀ, ਫੇਮਸ ਆ, ਤੇ ਉੱਥੇ ਉਹਨਾਂ ਨੇ ਪੂਰਾ ਬਿਆਨ ਕੀਤਾ ਕਿ ਮੈਂ ਇਹ ਤਿਆਰ ਰਿਪੋਰਟ ਕਿਵੇਂ ਕੀਤੀ ਆ।
ਇਹ ਉਹਨਾਂ ਦੀ ਬਿਲਕੁਲ।
ਉਹ ਕਹਿੰਦੇ ਸ਼ਮਸ਼ਾਨ ਘਾਟਾਂ 'ਚ ਅਸੀਂ ਗਏ, ਉੱਥੇ ਜਾ ਕੇ ਪਤਾ ਕਰਿਆ, ਕਿਉਂਕਿ ਉਦੋਂ ਕੀ ਕਰਦੀ ਸੀ ਜਿਹੜੀ ਪੁਲਿਸ ਸੀ, ਉਹ ਐਦਾਂ ਹੀ ਬੇਦੋਸ਼ੀਆਂ ਨੂੰ ਮਾਰ ਕੇ ਸ਼ਮਸ਼ਾਨ ਘਾਟ ਸੁੱਟ ਜਾਂਦੀ ਸੀ ਤੇ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਸੀ ਕਿ ਇਹ ਲਵਾਰਿਸ਼ ਲਾਸ਼ਾਂ ਨੇ ਜੀ, ਇਹਨਾਂ ਦਾ ਸੰਸਕਾਰ ਸੰਸਕਾਰ ਕਰ ਦਿਓ।
ਨਾਲੇ ਉਹਨਾਂ ਨੇ ਬਿਲਕੁਲ ਬਿਲਕੁਲ ਉਹਨਾਂ ਨੇ ਉਹਨਾਂ ਨੇ ਇੱਥੋਂ ਤੱਕ ਆਪਦੀ ਉਹ ਸਪੀਚ 'ਚ ਕਿਹਾ, ਮੈਂ ਸਪੀਚ ਹਾਲਾਂਕਿ ਅੱਧੀ ਕੁ ਸੁਣੀ ਹੈ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਜਿਹੜੀਆਂ ਲਾਵਾਰਿਸ ਲਾਸ਼ਾਂ ਤੁਸੀਂ ਲੈ ਕੇ ਆਏ ਹੋ, ਉਹਨਾਂ ਨੇ ਜਿਹੜੇ ਉੱਥੇ ਸੰਸਕਾਰ ਕਰਦੇ ਨੇ, ਜਿਹੜੇ ਆਪਾਂ ਕਹਿ ਦਿੰਦੇ ਹਾਂ ਮੁਰਦਾ ਘਰਾਂ 'ਚ ਕੰਮ ਕਰਦੇ ਨੇ, ਉਹਨਾਂ ਤੋਂ ਪੁੱਛਿਆ, ਉਹ ਕਹਿੰਦੇ ਜੀ ਸਾਨੂੰ ਨਹੀਂ ਪਤਾ ਕਿੰਨ ਕਿਵੇਂ ਆਇਆ, ਕਿੰਨੀਆਂ ਕੁ ਅਸੀਂ, ਕਈ ਵਾਰੀ ਕਹਿੰਦੇ ਸੌ ਆ ਜਾਂਦੀਆਂ, ਕਈ ਵਾਰੀ ਦੋ ਆਉਂਦੀਆਂ, ਕਈ ਵਾਰੀ ਪੰਜ ਆਉਂਦੀਆਂ, ਕੋਈ ਗਿਣਤੀ ਨਹੀਂ ਹੈ।
ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਤਾਂ <clears throat> ਉਦੋਂ ਬਾਅਦ ਉਹਨਾਂ ਨੇ ਕਿਹਾ ਵੀ ਪਤਾ ਕਿਵੇਂ ਲੱਗੇ, ਤਾਂ ਉਹਨਾਂ ਨੇ ਕਿਹਾ ਵੀ ਜਿਹੜੀ ਵੀ ਸ਼ਹਿਰ 'ਚ ਲਵਾਰਿਸ ਲਾਸ਼ ਆਉਂਦੀ ਹੈ, ਉਹਦਾ ਸੰਸਕਾਰ ਕਰਨ ਲਈ ਜੋ ਹੈ ਉਹ ਬਾਲਣ ਬਾਲਣ ਦਿੰਦਾ, ਉਹ ਨਗਰ ਨਿਗਮ ਦਿੰਦਾ।
ਹਾਂ, ਨਗਰ ਨਿਗਮ, ਹਾਂ ਨਗਰ ਨਿਗਮ ਪ੍ਰੋਵਾਈਡ ਕਰਾਉਂਦਾ ਲਵਾ।
ਤਾਂ ਉਹ ਕਾਉਂਸਲ 'ਚ ਜਾ ਕੇ ਉਹਨਾਂ ਨੇ ਪਤਾ ਕੀਤਾ ਤਾਂ ਉੱਥੇ ਸਾਰਾ ਚਿੱਠਾ ਪਿਆ ਸੀ ਆਲਰੇਡੀ ਵੀ ਇਹ ਵਾਲਾ ਐਸ ਐਚ ਓ ਇੰਨੀਆਂ ਲਾਸ਼ਾਂ ਲੈ ਕੇ ਆਇਆ, ਇਹ ਪੁਲਿਸ ਮੁਲਾਜ਼ਮ ਇੰਨੀਆਂ ਲੈ ਕੇ ਆਇਆ, ਐਸ ਐਸ ਪੀ ਸਾਹਿਬ ਇੰਨੀਆਂ ਲੈ ਕੇ ਆਏ, ਟਰੱਕ ਭਰ ਕੇ ਨੌਜਵਾਨਾਂ ਦਾ ਲੈ ਕੇ ਆਏ।
ਹਾਂ ਹਾਂ ਬਿਲਕੁਲ। ਹੂੰ ਹੂੰ ਆ ਤਿੰਨੇ ਸੀਗੇ, ਅੰਮ੍ਰਿਤਸਰ, ਮਜੀਠਾ ਤੇ ਤਰਨਤਾਰਨ।
ਤਰਨ ਤਾਰਨ ਜੀ।
ਇਹਨਾਂ ਦੇ ਵਿੱਚ ਇਸ ਇਲਾਕੇ ਦੇ ਵਿੱਚ ਬਹੁਤ ਇਸ ਤਰੀਕੇ ਨਾਲ ਮਾਰੇ ਗਏ ਸੀ।
ਸੱਤ ਸੱਤ ਹਜ਼ਾਰ ਕੇ ਪਝੱਤਰ ਸੌ ਤਾਂ ਇੱਥੋਂ ਦੀ ਗਿਣਤੀ ਹੈ
ਛੇ, ਹਾਂ ਛੇ ਸੱਤ ਹਜ਼ਾਰ ਤਾਂ ਗਿਣਤੀ ਇੱਥੋਂ ਹੀ ਪੂਰੀ ਇਕੱਲੇ ਇੱਕ ਜ਼ਿਲ੍ਹੇ 'ਚ ਹੀ ਹੋ ਗਈ ਸੀ।
ਜੀ।
ਤੁਸੀਂ ਦੇਖੋ ਕਿ ਪੂਰਾ ਪੰਜਾਬ ਪਿਆ ਸੀਗਾ ਫਿਰ, ਹੈ ਨਾ। ਤੇ ਇਸ ਤਰੀਕੇ ਦੇ ਨਾਲ ਬਹੁਤ ਘਾਲਣਾ ਘਾਲ ਕੇ ਉਹਨਾਂ ਨੇ ਉਹ ਰਿਪੋਰਟ ਤਿਆਰ ਕੀਤੀ ਸੀਗੀ। ਤੇ ਖੈਰ ਉਹਨਾਂ ਨੂੰ ਪਤਾ ਵੀ ਸੀ ਕਿ ਮੇਰਾ ਵੀ ਇਹੀ ਪੁਲਿਸ ਹਾਲ ਕਰ ਸਕਦੀ ਹੈ, ਔਰ ਪੁਲਿਸ ਨੇ ਉਹ ਕੀਤਾ ਵੀ।
ਉੱਥੇ ਉਹਨਾਂ ਨੂੰ ਕਿਹਾ ਵੀ ਗਿਆ ਸੀ, ਉੱਥੇ ਕੈਨੇਡਾ ਸ਼ਾਇਦ ਉਹਨਾਂ ਨੂੰ ਕਿਹਾ ਵੀ ਗਿਆ ਸੀਗਾ ਵੀ ਤੁਸੀਂ ਵਾਪਸ ਨਾ ਜਾਓ, ਤੁਹਾਡਾ ਵੀ ਇਹੀ ਹਸ਼ਰ ਹੋਏਗਾ।
ਹੂੰ ਹਾਂ ਹੂੰ
ਤਾਂ ਉਹ ਕਹਿੰਦੇ ਵੀ ਮੈਂ ਆਪਣਾ ਜੋ ਕੰਮ ਕਰਨਾ ਸੀ ਉਹ ਮੈਂ ਕਰਤਾ, ਮੈਂ ਦੱਸਤਾ ਲੋਕਾਂ ਨੂੰ ਵੀ ਇਹ ਸਭ ਕੁਝ ਹੋ ਰਿਹਾ, ਹੁਣ ਜੋ ਹੋਏਗਾ ਉਹ ਦੇਖੀ ਜਾਏਗੀ।
ਹੂੰ ਇੱਥੋਂ ਫਿਰ ਇਹ ਵੀ ਤਾਂ ਪਤਾ ਲੱਗਦਾ ਨਾ ਕਿ ਖਾਲੜਾ ਜੀ ਅਸਲ ਦੇ ਵਿੱਚ ਨਾਇਕ ਸੀਗੇ ਉਦੋਂ ਕੌਮ ਦੇ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਪਿੱਛੇ ਜਾਊਂਗਾ ਤਾਂ ਮੈਨੂੰ ਐਵੇਂ ਹੀ ਡਿਸਪੇਅਰ ਕਰ ਦਿੱਤਾ ਜਾਊ, ਮਾਰ ਦਿੱਤਾ ਜਾਊਗਾ।
ਬਿਲਕੁਲ। ਬਿਲਕੁਲ।
ਕੈਨੇਡਾ ਉਹ ਚਲੇ ਗਏ ਸੀਗੇ, ਉੱਥੇ ਅਸਾਈਲਮ ਲੈ ਕੇ ਅਗਲੀ ਜ਼ਿੰਦਗੀ ਉਹ ਜੀ ਸਕਦੇ ਸੀ, ਪਰ ਉਹਨਾਂ ਨੇ ਉਹ ਚੂਜ਼ ਨਹੀਂ ਕੀਤੀ।
ਬੜੇ ਪਿਆਰ, ਬਿਲਕੁਲ
ਹੁਣ ਤਾਂ ਜਿਹਨੇ ਜਾਣਾ ਹੁੰਦਾ ਕੋਈ ਮਾੜਾ ਜਿਹਾ ਬਹਾਨਾ ਲਾ ਕੇ ਉੱਥੇ ਅਸਾਈਲਮ ਲੈਣ ਦੀ ਕੋਸ਼ਿਸ਼ ਕਰਦੇ ਨੇ ਲੋਕ, ਜਿਨ੍ਹਾਂ ਨੂੰ ਕੋਈ ਖਤਰਾ ਵੀ ਨਹੀਂ ਹੁੰਦਾ।
ਬਿਲਕੁਲ,
ਉਹਨਾਂ ਨੂੰ ਤਾਂ ਸ਼ਰੇਆਮ ਪਤਾ ਸੀ ਕਿ ਮੇਰੇ ਨਾਲ ਵੀ ਇਹੀ ਬੀਤ ਸਕਦੀ ਹੈ, ਵਾਪਰ ਸਕਦੀ ਹੈ, ਪਰ ਉਹ ਫਿਰ ਵੀ ਵਾਪਸ ਆਏ।
ਕੁਛ ਵੀ ਨਹੀਂ,
ਉਹਨਾਂ ਨੂੰ ਇਹ ਸੀ ਕਿ ਮੈਂ ਜਿਹੜੀ ਮੈਂ ਰਿਪੋਰਟ ਤਿਆਰ ਕੀਤੀ ਹੈ, ਜਿਹੜੀ ਮੈਂ ਲੜਾਈ ਲੜੀ ਹੈ, ਉਹ ਇਨਸਾਫ ਦੇ ਮੁੱਢ ਤੱਕ ਲੈ ਕੇ ਜਾਵਾਂ ਮੈਂ, ਕਿ ਪੂਰਾ ਜਿਹੜਾ ਇਨਸਾਫ ਹੈ, ਜਿਹੜੇ ਪਰਿਵਾਰਾਂ ਦੇ ਪੁੱਤ ਜਿਹੜੇ ਮਾਰੇ ਗਏ ਸੀ ਬੇਦੋਸ਼ੇ, ਜਿਨ੍ਹਾਂ ਦੀਆਂ ਲਾਸ਼ਾਂ ਤੱਕ ਨਹੀਂ ਮਿਲੀਆਂ, ਕਿ ਉਹਨਾਂ ਨੂੰ ਘੱਟੋ ਘੱਟ ਥੋੜ੍ਹਾ ਜਿਹਾ ਇਨਸਾਫ ਤਾਂ ਮੈਂ ਦਵਾ ਸਕਾਂ। ਤੇ ਪਰ ਅਫਸੋਸ ਹੈ ਕਿ ਉਦੋਂ ਦੇਖੋ ਬਾਨਵੇਂ ਦੇ ਵਿੱਚ ਕਾਂਗਰਸ ਦੀ ਸਰਕਾਰ ਬਣ ਗਈ ਸੀ, ਮੁੱਖ ਮੰਤਰੀ ਬੇਅੰਤ ਸਿੰਘ ਦੀ ਸਰਕਾਰ ਆ ਗਈ ਸੀ। K P S Gill D G P ਨੂੰ ਕਿਵੇਂ ਖੁੱਲ੍ਹ ਦਿੱਤੀ ਉਹ ਸਭ ਨੂੰ ਪਤਾ ਆ ਕਿ ਕਿਸ ਤਰੀਕੇ ਨਾਲ ਕੇ ਪੀ ਐਸ ਗਿੱਲ ਨੇ ਅੱਗੇ ਹਰ ਇੱਕ ਜ਼ਿਲ੍ਹੇ ਦੇ ਐਸ ਐਸ ਪੀ ਨੂੰ ਇਹ ਕਹਿਤਾ ਸੀ ਕਿ ਮੈਨੂੰ ਤਾਂ ਬੰਦੇ ਚਾਹੀਦੇ, ਸਿੱਖ ਨੌਜਵਾਨ ਚਾਹੀਦੀਆਂ, ਲਾਸ਼ਾਂ ਚਾਹੀਦੀਆਂ, ਸ਼ਾਮ ਨੂੰ ਟੇਬਲ 'ਤੇ ਗਿਣਤੀ ਹੋਣੀ ਚਾਹੀਦੀ ਹੈ ਕਿ ਕਿਹੜੇ ਜ਼ਿਲ੍ਹੇ ਦੇ ਐਸ ਐਸ ਪੀ ਨੇ ਜਾਂ ਕਿਹੜੇ ਜ਼ਿਲ੍ਹਾ ਪੁਲਿਸ ਨੇ ਕਿੰਨੇ ਮਾਰੇ ਨੇ। ਤੇ ਉਦੋਂ ਰਿਪੋਰਟਾਂ ਇਹ ਐਂ ਜਾਂਦੀਆਂ ਸੀ, ਕੋਈ ਕਹਿੰਦਾ ਸੀ ਅੱਜ ਅਸੀਂ ਤੇਈ ਮਾਰਤੇ ਜੀ, ਕੋਈ ਕਹਿੰਦਾ ਸੀ ਅਸੀਂ ਅੱਜ ਪੱਚੀ ਕਰਤੇ, ਕੋਈ ਕਹਿੰਦਾ ਤੇਤੀ ਚੌਂਤੀ ਤੱਕ ਵੀ ਮਾਰਤੇ। ਡੇਲੀ ਦੀ ਰਿਪੋਰਟ ਇਹ ਜਾਂਦੀ ਸੀ ਉਦੋਂ ਕੇ ਪੀ ਐਸ ਗਿੱਲ ਦੇ ਕੋਲ। ਦੇਖੋ ਤੁਸੀਂ ਇਸ ਤਰੀਕੇ ਦਾ ਹਾਲਾਤ ਸੀ। ਪਰ ਖੁਸ਼ੀ ਹੈ ਕਿ ਠੀਕ ਹੈ, ਇਹ ਸੱਚਾਈ ਹੈ ਜਿਹੜੀ ਉਹ ਪਹੁੰਚੂਗੀ ਤਾਂ ਸਹੀ ਹੁਣ ਪੂਰੀ ਦੁਨੀਆ ਤੱਕ, ਔਰ ਪੂਰੀ ਪੂਰੀ ਦੁਨੀਆ ਦੇਖੂ ਵੀ ਦੇਖੂਗੀ ਵੀ। ਹੁਣ ਜੇ ਓ ਟੀ ਟੀ 'ਤੇ ਵੀ ਹੁੰਦੀ ਆ, ਪਲੱਸ ਉਸ ਤੋਂ ਇਲਾਵਾ ਇੱਕ ਹੋਰ ਸਾਧਨ ਨੇ ਕਿ ਪਾਇਰੇਸੀ ਬਹੁਤ ਹੋ ਜਾਂਦੀ ਹੈ, ਹੈ ਨਾ।
ਬਿਲਕੁਲ।
ਜੇ ਬਾਹਰ ਲੱਗੂਗੀ ਤਾਂ ਤੁਸੀਂ ਦੇਖਿਓ ਕਿ ਇੰਟਰਨੈਟ 'ਤੇ ਫਿਲਮ ਪਾਇਰੇ ਪਾਇਰੇਟਡ ਹੋ ਕੇ ਆ ਜਾਣੀ ਹੈ। ਐਟਲੀਸਟ ਇਹ ਹੈ ਕਿ ਲੋਕ ਦੇਖਣਗੇ ਅਤੇ ਉਦੋਂ ਸਰਕਾਰਾਂ ਵੀ ਦੇਖਣਗੀਆਂ ਅਤੇ ਸਾਡਾ ਜਿਹੜੀ ਨਿਆਂ ਪ੍ਰਣਾਲੀ ਹੈ ਉਹ ਉਹ ਵੀ ਦੇਖੂ ਜਿਹੜੀ ਉਹਦੇ ਵਿੱਚ ਬੈਠੇ ਨੇ ਕਿ ਯਾਰ ਇਸ ਤਰੀਕੇ ਦੇ ਮਨੁੱਖੀ ਅਧਿਕਾਰਾਂ ਦਾ ਹਨਨ ਇਸ ਤਰੀਕੇ ਤੱਕ ਵੀ ਹੋਇਆ। ਹੁਣ ਵੀ ਹੁੰਦਾ ਬਹੁਤ ਸਾਰੇ ਕੇਸਾਂ 'ਚ, ਇਹ ਤਾਂ ਕਹਿ ਨਹੀਂ ਸਕਦੇ ਕਿ ਪੂਰਾ ਇਨਸਾਫ ਮਿਲਦਾ।
ਪਰ ਸਲੂਟ ਹੈ ਦਿਲਜੀਤ ਨੂੰ ਜਿਹਨੇ ਇਸ ਵਿਸ਼ੇ ਦੇ ਉੱਤੇ ਫਿਲਮ ਬਣਾਈ, ਡਾਇਰੈਕਟਰ ਨੂੰ, ਪ੍ਰੋਡਿਊਸਰਸ ਨੂੰ, ਕਿ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਸਾਡਾ ਪੈਸਾ ਡੁੱਬੂਗਾ ਜਾਂ ਸਾਨੂੰ ਫਾਈਨੈਂਸ਼ੀਅਲੀ ਲਾਸ ਹੋਊਗਾ।
ਹਾਂ ਬਿਲਕੁਲ, ਹੂੰ ਹਾਂ
ਇੱਕ ਸੱਚ ਦਿਖਾਉਣ ਦੇ ਲਈ ਉਹਨਾਂ ਨੇ ਆਪਣਾ ਸਾਰਾ ਕਰੀਅਰ ਦਾਅ 'ਤੇ ਲਾਤਾ।
ਹੂੰ ਬਿਲਕੁਲ,
ਨਾਲੇ ਦਿਲਜੀਤ ਹੈ, ਦਿਲਜੀਤ ਨੂੰ ਕੀ ਲੋੜ ਸੀ ਇਹ ਇੱਦਾਂ ਦੇ ਕਿਰਦਾਰ ਕਰਨ ਦੀ ਵੀ?
ਹੂੰ ਹੂੰ ਨਹੀਂ ਪਰ ਇਹ ਜਿਹੜਾ ਦੇਖੋ ਕਲਾਕਾਰ ਹੁੰਦਾ ਨਾ ਜੱਗੀ, ਕਲਾਕਾਰ ਨੂੰ ਇਸ ਤਰੀਕੇ ਦੇ ਰੋਲ ਚਾਹੀਦੇ ਹੁੰਦੇ ਨੇ, ਜਿਹੜਾ ਜਿਹੜਾ ਅਸਲ ਕਲਾਕਾਰ ਹੈ।
ਪਰ ਪਰ ਨਹੀਂ ਨਹੀਂ ਮੈਂ ਉਹੀ ਕਹਿ ਰਿਹਾ, ਮੈਂ ਉਹੀ ਕਹਿ ਰਿਹਾ, ਪਰ ਪਰ ਦਿਲਜੀਤ ਲਈ ਨਾ ਇੱਜ਼ਤ ਡਬਲ ਹੋ ਜਾਂਦੀ ਕਈ ਵਾਰੀ, ਜਦੋਂ ਇੱਕ ਹੰਬਲਨੈਸ ਦੇ ਨਾਲ, ਇੱਕ ਚੰਗੇ ਕਿਰਦਾਰ ਦੇ ਨਾਲ ਤੁਸੀਂ ਇੱਦਾਂ ਦੇ ਰੋਲਸ ਨਿਭਾਉਣੇ ਹੋ, ਤਾਂ ਦਿਲਜੀਤ ਨੂੰ ਸਲੂਟ ਹੈ ਜਿਹੜਾ ਸਿਸਟਮ ਦੇ ਨਾਲ ਲੜਨ ਦੀ ਵੀ ਹਿੰਮਤ ਰੱਖਦਾ ਹੈ।
ਹੂੰ ਨਹੀਂ ਉਹ ਤਾਂ ਉਹ ਹੂੰ ਬਿਲਕੁਲ। ਦੇਖੋ ਦਿਲਜੀਤ ਨੇ ਬਹੁਤ ਸਾਰੀਆਂ ਫਿਲਮਾਂ ਬਣਾਈਆਂ ਨੇ, Punjab ਚੁਰਾਸੀ ਵੀ ਬਣੀ ਸੀ ਹੈ ਨਾ ਇੱਕ, ਉਹ ਵੀ ਉੜਤਾ ਪੰਜਾਬ ਉਹ ਵੀ ਸੀ।
ਉੜਤਾ ਪੰਜਾਬ ਵੀ ਬਣੀ।
ਪਰ ਦਿਲਜੀਤ ਦੋਸਾਂਝ ਦੇ ਫਿਲਮੀ ਕਰੀਅਰ ਦੇ ਵਿੱਚ ਜਿਹੜਾ ਜਸਵੰਤ ਸਿੰਘ ਖਾਲੜਾ ਦਾ ਰੋਲ ਆ ਨਾ, ਇਹ ਸੁਨਹਿਰੀ ਅੱਖਰਾਂ 'ਚ ਲਿਖਿਆ ਗਿਆ।
ਬਿਲਕੁਲ।
ਮਤਲਬ ਇੱਕ ਹਰ ਇੱਕ ਕਲਾਕਾਰ ਨੂੰ ਹੁੰਦਾ ਕਿ ਮੈਨੂੰ ਇੱਕ ਐਸਾ ਰੋਲ ਮਿਲੇ ਕਿ ਜਿਹੜਾ ਪੂਰੀ ਕੌਮ ਦਾ ਜਿਹੜਾ ਬੰਦਾ ਹੀਰੋ ਸੀਗਾ ਉਹਦਾ ਰੋਲ ਮਿਲਣਾ, ਉਹਦਾ ਨਿਭਾਉਣੀ ਉਹਦੀ ਜ਼ਿੰਦਗੀ ਆਪਣੇ ਆਪ ਦੇ ਵਿੱਚ, ਮਤਲਬ ਇਹ ਇੱਕ ਬਹੁਤ ਵੱਡਾ ਗਿਫਟ ਹੈ ਇਹ ਦਿਲਜੀਤ ਦੇ ਲਈ ਵੀ।
ਬਿਲਕੁਲ।
ਸੋ ਦਿਲਜੀਤ ਦੇ ਕੀਤੇ ਗਏ ਫਿਲਮਾਂ 'ਚ ਸਾਰੇ ਕਿਰਦਾਰਾਂ ਦੇ ਨਾਲ ਜੇਕਰ ਕੋਈ ਸਿਖਰ ਤੇ ਰਹੂਗਾ, ਉਹ ਜਸਵੰਤ ਸਿੰਘ ਖਾਲੜਾ ਦਾ ਕਿਰਦਾਰ ਰਹੂਗਾ ਹਮੇਸ਼ਾ ਦੇ ਲਈ।
ਤਾਂ ਬਿਲਕੁਲ।